ਮੈਂ ਮੈਂ ਕਦੀ ਕਿਸੇ ਕਿਸੇ ਦੀ ਗ੍ਰਿਫਤਾਰੀ ਤੇ ਖੁਸ਼ੀ ਨਹੀਂ ਜ਼ਾਹਰ ਕੀਤੀ, ਪਰੰਤੂ Arvind Kejriwal ਤੇ ਜਿਹੜਾ ਇਹਨਾਂ ਦਾ ਟੋਲਾ ਹੈ ਨਾ ਪੰਜਾਬ ਦੇ ਵਿੱਚ ਵੀ, ਇਹ ਜਦੋਂ ਇਲਜ਼ਾਮ ਲਾਉਂਦੇ ਨੇ ਨਾ ਮੋਦੀ ਤੇ, bjp ਤੇ, ਈਡੀ ਦਾ ਦੁਰਉਪਯੋਗ ਤੇ ਤੇ ਸੀਬੀਆਈ ਦੇ ਦੁਰਉਪਯੋਗ ਤੇ, ਇਹ ਆਪਣੀ ਕਰਤੂਤ ਭੁੱਲ ਜਾਂਦੇ ਨੇ। ਇਹਨਾਂ ਨੇ ਪੰਜਾਬ ਦੇ ਵਿੱਚ ਬਿਲਕੁਲ ਉਹਦੇ ਨਾਲੋਂ ਵੱਧ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਆਪਣੇ ਪੋਲੀਟੀਕਲ ਸਿਆਸੀ ਵਿਰੋਧੀਆਂ ਨੂੰ ਬਹੁਤ ਜ਼ਬਰ ਢਾਇਆ। ਤੁਹਾਡੇ ਸਾਹਮਣੇ ਮੈਂ ਖੜਾ, ਮੇਰੇ ਤੇ ਐਨਡੀਪੀਐਸ ਦਾ ਕੇਸ ਨੌਂ ਸਾਲ ਪੁਰਾਣਾ, ਹੁਣ ਅਤੀਸ਼ੀ ਰੋਜ਼ ਰੋਂਦੀ ਆ ਕਿ ਦੋ ਸਾਲ ਪੁਰਾਣਾ ਹੈ, उनके ਪਾਸ ਕੋਈ ਸਬੂਤ ਨਹੀਂ ਹੈ, उनको ਝੂਠੇ ਕੇਸ ਮੇਂ ਫਸਾਇਆ ਜਾ ਰਿਹਾ। ਤਾਂ ਤੁਸੀਂ ਖੈਰੇ ਨਾਲ ਕੀ ਕੀਤਾ ਸੀਗਾ? ਔਰ ਉਹ ਕੇਸ ਜਦੋਂ ਦੋ ਹਜ਼ਾਰ ਸਤਾਰਾਂ ਚ ਮੇਰੇ ਤੇ ਬਣਿਆ ਵਾ, ਪਹਿਲੀ ਵਾਰੀ ਸਮਨ ਕੀਤਾ ਗਿਆ ਅਦਾਲਤ ਵੱਲੋਂ, ਭਗਵੰਤ ਮਾਨ ਆਫੀਸ਼ੀਅਲੀ ਔਨ ਰਿਕਾਰਡ ਆ, ਉਹ ਕਹਿ ਰਿਹਾ ਵਾ ਕਿ ਖੈਰੇ ਨਾਲ ਬੜੀ ਬੇਇਨਸਾਫੀ ਹੋ ਰਹੀ ਹੈ, ਧੱਕਾ ਹੋ ਰਿਹਾ, ਸਰਕਾਰ ਵੈਂਡੇਟਾ ਕਰ ਰਹੀ ਹੈ ਤੇ ਮੈਂ ਪਾਰਲੀਮੈਂਟ 'ਚ ਗੱਲ ਉਠਾਊਂਗਾ। ਉਸੇ ਕੇਸ 'ਚ ਮੈਨੂੰ ਇੰਪਲੀਕੇਟ ਕਰਤਾ। ਔਰ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਦੋਂ ਮੈਨੂੰ ਹਾਈ ਕੋਰਟ ਨੇ ਬੇਲ ਦਿੱਤੀ ਆ ਇਸ ਐਨਡੀਪੀਐਸ ਕੇਸ ਵਿੱਚ, ਸੁਭਾਨਪੁਰ ਪੁਲਿਸ ਸਟੇਸ਼ਨ 'ਚ ਉਦੋਂ ਤਿੰਨ ਵਜੇ ਤੜਕੇ ਇੱਕ ਅਟਰਲੀ ਝੂਠਾ ਮੁਕੱਦਮਾ ਹੋਰ ਦਰਜ ਕੀਤਾ ਗਿਆ ਤਾਂ ਕਿ ਸੇ ਮੈਨੂੰ ਇਹ ਮੈਂ ਕੇਜਰੀਵਾਲ, ਅਤੀਸ਼ੀ, ਸੌਰਭ, ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਤੇ bjp 'ਚ ਅੰਤਰ ਕੀ ਆ? ਤੇ ਤੁਸੀਂ ਉੱਥੇ ਸ਼ੋਰ ਮਚਾਉਂਦੇ ਕਿ ਜੀ bjp ਨੇ ਮੀਡੀਆ ਹਾਈਜੈਕ ਕਰ ਲਿਆ, ਕੀ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਭਗਵੰਤ ਦੀ ਸਰਕਾਰ ਨੇ ਨਹੀਂ ਕੀਤਾ? ਸੋ ਦੇਅਰਫੋਰ ਦੂਸਰੇ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਿਰੇਬਾਨ ਝਾਕੋ। ਤਾਈਓ ਮੈਂ ਸਾਦਾ ਜਿਹਾ ਸ਼ਬਦ ਵਰਤਿਆ ਸੀਗਾ ਕਿ ਜੋ ਬੀਜੋਗੇ ਉਹੀ ਵੱਢੋਗੇ, ਕਿਸੇ ਲਈ ਟੋਆ ਪੱਟੋਗੇ ਉਹਦੇ ਡਿੱਗੋਗੇ। ਕੇਜਰੀਵਾਲ ਉਸੇ ਟੋਏ ਵਿੱਚ ਜਾ ਕੇ ਡਿੱਗਿਆ। ਹੁਣ ਰੋਂਦੇ ਨੇ ਕਿ ਸਾਢੇ ਚਾਰ ਕਿਲੋ ਭਾਰ ਘਟ ਗਿਆ, ਹਾਲੇ ਤਾਂ ਦਿਨ ਹੀ ਦਸ ਹੋਏ ਨੇ। ਮੈਨੂੰ ਤੁਸੀਂ ਚਾਰ ਮਹੀਨੇ ਇੱਕ ਬਿਲਕੁਲ ਬਿਨਾਂ ਵਜ੍ਹਾ, ਔਰ ਇਕੱਲਾ ਮੈਨੂੰ ਨਹੀਂ, ਦਰਜਨਾਂ ਬੰਦੇ ਤੁਸੀਂ ਪੋਲੀਟੀਕਲ ਓਪੋਨੈਂਟਸ, ਪੰਜਾਬ ਪੁਲਿਸ ਕੋਈ ਮਾੜਾ ਜਿਹਾ ਟਵੀਟ ਵੀ ਕਰਦੇ delhi ਚੱਕਣ ਜਾਂਦੀ ਹੈ ਉਸ ਨੂੰ, ਕੇਜਰੀਵਾਲ ਦੇ ਖਿਲਾਫ ਟਵੀਟ ਹੋ ਜਾਏ। ਇੱਕ ਵਿਚਾਰਾ ਯੂਟਿਊਬਰ ਸੀਗਾ, ਉਹਨੇ ਕੋਈ ਜੰਮੂ ਦਾ ਰਹਿਣ ਵਾਲਾ, ਉਸਨੇ ਕੋਈ ਲਵਲੀ ਯੂਨੀਵਰਸਿਟੀ ਦੇ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਆ, ਉਹਦੇ ਖਿਲਾਫ ਕੋਈ ਇੱਕ ਵੀਡੀਓ ਪਾਤੀ ਅਬਾਊਟ ਲਵਲੀ ਯੂਨੀਵਰਸਿਟੀ ਦੇ ਵਿੱਚ ਜੋ ਕੁਝ ਹੋ ਰਿਹਾ ਸੀਗਾ, ਉਹਨੂੰ ਜੰਮੂ ਚੁੱਕਣ ਗਈ ਆ ਪੁਲਿਸ ਦੀ। ਔਰ ਇੱਥੇ ਭਾਨੀ ਸਿੱਧੂ ਦੇ ਖਿਲਾਫ ਚਾਰ ਮੁਕੱਦਮੇ। ਠੀਕ ਹੈ, ਤੁਸੀਂ ਅਗਰ ਕੋਈ ਕਰਪਸ਼ਨ ਕਰਦਾ, you have the right to investigate, but in the name of investigating corruption ਇਹਨਾਂ ਨੇ ਬਹੁਤ ਅਨਿਆਏ ਕੀਤਾ ਲੋਕਾਂ ਦੇ ਨਾਲ, ਉਹਦਾ ਹੀ ਖਮਿਆਜ਼ਾ ਹੁਣ delhi ਦੇ ਵਿੱਚ ਭੁਗਤ ਰਹੇ ਨੇ। ਰਾਘਵ ਚੱਢਾ ਦੇਖੋ ਕਿੰਨਾ ਸ਼ੋਰ ਮਚਾਉਂਦੇ ਸੀ, ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਹੁਣ ਡਰਦਾ ਲੰਡਨ ਤੋਂ ਨਹੀਂ ਆ ਰਿਹਾ ਵਾਪਸ। ਔਰ ਜਿਹੜਾ ਇਹ ਕਹਿ ਰਹੇ ਨੇ ਕਿ ਸੀਬੀਆਈ ਤੇ ਈਡੀ ਪ੍ਰੈਸ਼ਰ ਡਾਲ ਕੇ ਹਮਾਰੇ ਕੋ ਪਾਰਟੀ ਤਬਦੀਲ ਕਰਨਾ ਚਾਹਤੀ ਹੈ, ਆਪਰੇਸ਼ਨ ਲੋਟਸ, ਇਹਨਾਂ ਨੇ ਸਾਡੇ ਚੱਬੇਵਾਲ ਨਾਲ ਕੀ ਕੀਤਾ? Rajkumar Chabbewal, story will come out later. Rajkumar Chabbewal has been arm twisted. ਉਹਨੂੰ ਇੱਕ ਵਿਜੀਲੈਂਸ ਦੀ ਇਨਕੁਆਇਰੀ ਰਿਪੋਰਟ ਫਰਜ਼ੀ ਜੀ ਦਿਖਾ ਕੇ ਕਹਿੰਦੇ ਵੀ ਕਿੱਦਾਂ ਕਰਨੀ ਆ, ਜੇਲ੍ਹ ਜਾਣਾ ਕਿ ਸਾਡੇ ਨਾਲ ਆਉਣਾ। ਹੁਣ ਹਰ ਸ਼ਰੀਫ ਆਦਮੀ ਜਿਹਦੇ ਘਰ ਔਰਤਾਂ ਨੇ, ਬੱਚੇ ਨੇ, he doesn't want to be dragged into you know these filthy cases and sent to jail for months and months together. ਉਹ ਵਿਚਾਰਾ ਉੱਧਰ ਚਲੇ ਗਿਆ ਵਾ। ਇਹ ਇਹਨਾਂ ਨੇ ਕੋਈ ਕਸਰ ਨਹੀਂ, ਮਤਲਬ I would only say Doctor Gandhi ਨੇ ਬੜਾ ਅੱਛਾ ਨਾਮ ਰੱਖਿਆ ਸੀ, ਕਹਿੰਦੇ Arvind Kejriwal ਛੋਟਾ ਮੋਦੀ ਆ, ਔਰ ਭਾਰਤ ਦੀ ਰਾਜਨੀਤੀ ਵਿੱਚ ਛੋਟਾ ਮੋਦੀ ਉਹ ਸਾਬਤ ਹੋ ਰਿਹਾ ਵਾ।
ਸਰ, ਮੋਦੀ ਦੀ ਗੱਲ ਕੀਤੀ ਹੈ, ਪਾਰਟੀ ਦੇ ਵਿੱਚ ਲੀਡਰ ਅਦਲਾ ਬਦਲੀ ਕਰ ਰਹੇ ਨੇ, ਇਹ ਈਡੀ ਦੇ ਡਰ ਤੋਂ ਕਰ ਰਹੇ ਨੇ, ਕਿਸ ਤਰ੍ਹਾਂ?
ਕਿਵੇਂ ਦੇਖਦੇ ਹੋ ਜੀ ਜਿਹੜੇ
ਨਹੀਂ, ਦੇਖੋ, ਡਿਫੈਕਸ਼ਨ ਜਿਹੜੀ ਆ ਨਾ ਜੀ, ਮੇਰਾ ਮੰਨਣਾ ਵਾ ਕਿ ਡਿਫੈਕਸ਼ਨ ਕਿਸੇ ਕਾਰਨ ਨਾ ਹੋਵੇ ਨਾ ਤਾਂ ਲੋਕੀ ਉਹਨੂੰ ਹਜਮ ਕਰਦੇ ਨੇ। ਹੁਣ ਤਾਂ ਇੱਕ ਫੈਸ਼ਨ ਬਣਾ ਲਿਆ ਵਾ ਕਿ ਰਾਤ ਨੂੰ ਸੁੱਤੇ ਅਸੀਂ ਫਰਜ਼ ਕਰੋ ਬੌਕਰ ਚ ਆ ਤੇ ਸਵੇਰੇ ਉੱਠੇ ਅਸੀਂ ਫੁੱਲ ਚ ਆ, ਜਾਂ ਰਾਤ ਨੂੰ ਸੁੱਤੇ ਅਸੀਂ congress ਵਿੱਚ ਆ ਤੇ ਸਵੇਰੇ ਉੱਠੇ ਅਸੀਂ ਬੌਕਰ ਚ ਆ। ਸੋ this is unacceptable. ਔਰ ਡਿਫੈਕਟਰਸ ਨੂੰ ਇਸ ਇਲੈਕਸ਼ਨ ਵਿੱਚ ਮੇਰੇ ਹਿਸਾਬ ਨਾਲ punjab ਘੱਟੋ ਘੱਟ ਮੈਂ ਕਹਿ ਸਕਦਾ ਕਿ ਕਰਾਰੀ ਹਾਰ ਦੇਣਗੇ ਲੋਕੀ। ਤੁਸੀਂ ਤੁਹਾਡੇ ਸਾਹਮਣੇ ਸਾਰੇ ਨਤੀਜੇ ਚਾਰ ਜੂਨ ਨੂੰ ਆ ਜਾਣਗੇ।
ਖਹਿਰਾ ਸਾਹਿਬ, ਕਿਹੜੀ ਸੀਟ ਤੋਂ ਜਿਹੜਾ ਪਾਰਟੀ ਦੇ ਵੱਲੋਂ ਤੁਹਾਨੂੰ ਹਰੀ ਝੰਡੀ ਦਿੱਤੀ ਗਈ ਹੈ? ਸੰਗਰੂਰ ਤੋਂ ਉਹਨਾਂ ਨੂੰ ਚਰਚਾਵਾਂ ਆ ਰਹੀਆਂ।
ਦੇਖੋ, ਇਸ ਤਰ੍ਹਾਂ ਵਾ ਕਿ ਮੈਂ ਕਿਸੇ ਵੀ ਸੀਟ ਤੇ ਅਪਲਾਈ ਨਹੀਂ ਕੀਤਾ ਔਰ ਜਦੋਂ ਮੈਂ ਜੇਲ੍ਹ ਗਿਆ, ਕਿਉਂਕਿ ਮੈਨੂੰ ਲੱਗਦਾ ਹੈ ਇਸ ਅਗਰ ਕੱਲ ਨੂੰ ਮੈਨੂੰ ਪਾਰਟੀ ਸੰਗਰੂਰ ਲੜਨ ਵਾਸਤੇ ਕਹਿੰਦੇ, ਉਹਦੇ 'ਚ ਭਗਵੰਤ ਦਾ ਆਪਣਾ ਯੋਗਦਾਨ, ਉਹਨੇ ਮੈਨੂੰ ਫਸਾਇਆ ਕੇਸ 'ਚ, ਉਹਨੇ ਮੈਨੂੰ ਕੀ ਕਹਿੰਦੇ ਹਮਦਰਦੀ ਦਵਾਈ, ਆਪਣੇ ਵੱਲੋਂ ਤਾਂ ਉਹ ਬਦਲਾਖੋਰੀ ਕਰ ਰਿਹਾ ਸੀ ਗੱਲ, ਨਾਟ ਰਿਅਲਾਈਜ਼ਿੰਗ ਕਿ ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਹੈ, ਈਸ਼ਵਰ ਅੱਲਾ, ਉਹ ਮੈਨੂੰ ਲੋਕਾਂ ਦੇ ਕਚਹਿਰੀ ਵਿੱਚ ਮੈਨੂੰ ਹਮਦਰਦੀ ਔਰ ਆ ਆਪ ਹੀ ਮੈਨੂੰ ਆਪਣੇ ਮੋਹਰੇ ਲਿਆ ਕੇ ਖੜਾ ਕਰ ਲਿਆ ਵਾ। ਮੈਂ ਕਿਸੇ ਚੁਣੌਤੀ ਤੋਂ ਜ਼ਿੰਦਗੀ 'ਚ ਨਹੀਂ ਭੱਜਾ ਅੱਜ ਅੱਜ ਤੱਕ, ਪਰ ਇਹ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ। ਅਗਰ ਉਹ ਕਹਿਣਗੇ ਕਿਸੇ ਵੀ ਸੀਟ ਦੇ ਉੱਤੇ, ਅਗਰ ਉਹ ਕਹਿਣਗੇ ਕਿ ਘਰ ਬਹਿ ਤੇ ਕੈਂਪੇਨ ਕਰਨਾ, ਮੈਂ ਉਹ ਵੀ ਕਰੂੰਗਾ। ਅਗਰ ਉਹ ਕਹਿਣਗੇ ਕਿ ਤੈਨੂੰ ਕਿਸੇ ਸੀਟ ਦੇ ਉੱਤੇ ਲੜਨਾ ਪਵੇਗਾ, ਮੈਂ ਜਿੱਦਾਂ ਪਹਿਲਾਂ ਕਿਹਾ ਮੈਂ ਨੱਠਦਾ ਨਹੀਂਗਾ ਤੇ ਮੈਂ ਉਸ ਚੁਣੌਤੀ ਨੂੰ ਸਵੀਕਾਰ ਕਰੂੰਗਾ। ਪਰ ਇਸ ਕੈਂਪੇਨ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਬੜੇ ਇੰਪੋਰਟੈਂਟਲੀ ਕਿ ਇਹ ਬਦਲਾਵ ਦੇ ਖਿਲਾਫ ਜਿਹੜਾ ਇਹਨਾਂ ਨੇ ਜੋ ਇੱਕ ਝੂਠਾ ਨਾਰਾ ਦਿੱਤਾ ਸੀ punjab 'ਚ, ਔਰ ਉਹਦੀ ਆੜ ਵਿੱਚ ਇਹਨਾਂ ਨੇ ਜਿਹੜੀ punjab ਦੇ ਲੋਕਾਂ ਦੇ ਨਾਲ ਅਨਿਆਏ ਕੀਤਾ, ਇਨਜਸਟਿਸ ਕੀਤਾ, ਉਹਦਾ ਹਿਸਾਬ ਦਾ ਲੈਣ ਉਹਦੇ ਉਸ ਹਿਸਾਬ ਲੈਣ ਦਾ ਮੌਕਾ ਹੁਣ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੀਤਾ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।